ਇਹ ਮੁੰਡੇ ਨੇ, ਮੈਂ ਜਾਣਾ ਸੀ ਬਾਜ਼ਾਰ, ਅਸੀਂ ਸੂਟ ਬਣਾਉਣ ਜਾਣਾ ਸੀ ਤੇ ਇਹ ਮੁੰਡੇ ਨੇ ਮੈਨੂੰ 12, 12:30 ਕਰਤੇ ਇੱਥੇ ਹੀ। ਚੰਗਾ ਸੀਗਾ ਨਾ, ਨਿੱਕਾ ਸੀ, ਚਪੇੜਾਂ ਦੋ ਲਾ ਕੇ ਤੇ ਕੱਪੜੇ ਆਪਦੀ ਪਸੰਦ ਦੇ ਤੇ ਪਾ ਹੀ ਲਈਦੇ ਸੀ ਨਾ। ਹੁਣ ਇਹਨਾਂ ਪਖੰਡ ਹੀ ਨਹੀਂ ਮਾਣ ਇਹਨਾਂ ਦੇ।
ਉਹ ਖਲੋ ਜੋ।
ਲਖਲੋ ਜੋ ਨਖਰੇ ਕਰੀ ਜਾਂਦਾ ਰਹਿੰਦਾ ਵਾ, ਬਹੁਤ ਜ਼ਿਆਦਾ ਹੀ ਸਤਾਉਣ ਲੱਗ ਪਿਆ, ਬਹੁਤ ਹੀ ਜ਼ਿਆਦਾ। ਜਦੋਂ ਨਿੱਕਾ ਸੀ ਨਾ, ਉਦੋਂ ਸਭ ਤੋਂ ਸਿਆਣਾ ਸੀਗਾ, ਸਾਰੇ ਇਹਦੀ ਤਾਰੀਫਾਂ ਕਰਦੇ ਹੁੰਦੇ ਸੀਗੇ।
ਆ ਪੈਂਟ ਫੜਾ ਸਿੱਧੀ ਪਾਈ।
ਹੁਣ ਜੋ ਜੋ ਵੱਡਾ ਹੁੰਦਾ ਜਾਂਦਾ ਨਾ, ਕਹਿੰਦੇ ਹੁੰਦੇ ਜੋ ਜੋ ਵੱਡੇ ਹੁੰਦੇ ਜਾਂਦੇ ਉਹ ਵਿਗੜਦੇ ਜਾਂਦੇ, ਆਖੇ ਨਹੀਂ ਲੱਗਦੇ ਕਿਸੇ ਦੇ, ਉਹ ਗੱਲ ਹੁੰਦੀ ਜਾਂਦੀ ਆ। ਹੁਣ ਇੱਧਰ ਦੇਖੋ, ਪੈਂਟ ਨੂੰ ਹੀ ਪਤਾ ਨਹੀਂ ਕੀ ਵਰੀ ਬਣਾ ਕੇ ਲਿਆਉਣੀ, ਭਾਵੇਂ ਵਰੀ ਭਾਵੇਂ ਨਹੀਂ ਬਣਾ ਕੇ ਲਿਆਉਣੀ, ਪਰ ਜਾਣਾ ਤੇ ਹੈ ਹੀ ਆ ਨਾ।
ਵਰੀ ਬਣਾ ਕੇ ਲਿਆਉਣੀ ਕਿ ਨਹੀਂ? ਸੂਟ ਜਾਂ ਇੱਕ ਲਿਆਉਣਾ।
ਤੂੰ ਤੇ ਪਖੰਡ ਹੀ ਬੜੇ ਕਰੀ ਜਾਂਦਾ, ਬਹੁਤ ਬਹੁਤ ਹੀ ਜ਼ਿਆਦੇ।
ਖਾਂਡੀ ਫੜ ਲਿਆ ਮੈਂ।
ਹੋਰ ਪਖੰਡ ਇੱਕ ਤੇ ਦੋ ਕਿਤੇ। ਕੌਣ ਸੀ?
ਕਾਕਾ।
ਕੀ ਆਂਦਾ?
ਪ੍ਰਧਾਨ ਮੰਤਰੀ ਬਾਜੇਗੀ।
ਪਰਫਿਊਮ ਲੈ ਕੇ ਗਿਆ ਤੇ ਫੜਾ ਕੇ ਗਿਆ।
ਅੱਛਾ, ਇਹਨੇ ਕਿੱਥੇ? ਅੱਛਾ, ਵਿਆਹ ਚੱਲੇ।
ਹੂੰ।
ਵੇ ਉੱਠ ਪਾ ਵੇ।
ਮਾਰ ਤੈਨੂੰ ਆਈਫੋਨ ਲੈ ਕੇ ਦਿੱਤਾ।
ਚਿੱਟੇ ਜਿਹੇ ਕੱਪੜੇ ਪਾ ਲਏ ਵਿਚਾਰਿਆਂ ਨੇ, ਕਿਹੜੀ ਖੜਨ ਵਿਆਹ ਲੱਗੇ। ਕਿੱਡੀ ਪਸੰਦ ਆ ਜੁੱਤੀ ਪਾ ਲਈ, ਮਾੜੀ ਜਿਹੀ ਉਹ ਪਾਉਣ ਦੀ।
ਤੂੰ ਤੁਰਨ ਵਾਲਾ ਬਣ। ਕੋਈ ਨਹੀਂ, ਸਲੀਪਰ ਤੇ ਸਗੋਂ ਲੋਕੀ ਪਾਉਂਦੇ ਆ ਤੇ ਮੇਰਾ ਸਲੀਪਰ ਪਏ ਚੱਗੇ ਨਹੀਂ ਨਾ, ਮੇਰਾ ਲੱਥ ਜਾਂਦਾ ਸਲੀਪਰ ਮੋਟਰਸਾਈਕਲ ਤੇ ਬੈਠਿਆ।
ਪ੍ਰਾਹੁਣਾ ਵੜਿਆ।
ਹੂੰ।
ਮੈਂ ਤਾਂ ਨਹੀਂ ਪਾਉਂਦੀ, ਵੈਸੇ ਮੈਂ ਵੀ ਸਲੀਪਰ ਹੀ ਪਾ ਕੇ ਜਾਵਾਂ।
ਪ੍ਰਾਹੁਣਾ ਬੜਾ ਹੂਰ ਪਰਾ ਵਾ ਗੜੀ।
ਵੇ ਕੁੱਤਾ ਤੇ ਉਹਦਾ ਕਿੱਥੋਂ ਚੰਗਾ ਹੋਣਾ।
ਹੂੰ।
ਚੱਲ ਕੁੜੇ, ਨਖਰੇ ਉਹ ਪਾਉਣਾ ਉੱਤੋਂ ਦੀ ਅੱਧੀ ਜੱਬ ਜੈਕਟ ਤੇ ਬਸ ਪਾ ਸਲੀਪਰ ਤੇ ਤੋਰ।
ਬੜੀ ਜਾਨ ਤੰਗ ਕਰਦਾ ਨਾ ਇਹ ਉਦਾਂ ਇਸ ਕੰਮ ਨੂੰ। ਜਿੱਦਣ ਅੱਜ ਅਜੇ ਦੂਜੀ ਵਾਰ ਚੱਲਿਆ ਤੇ ਪਹਿਲਾਂ ਹੀ ਤੜਫੀ ਜਾਂਦਾ ਰਹਿੰਦਾ ਮਿੰਟ ਮਿੰਟ।
ਹੁਣ ਫੱਬ ਗਿਆ ਨਾ। ਹਾਂ, ਵੇਲਾ ਹੁਣ ਫੱਬ ਗਿਆ ਨਾ, ਹੁਣ ਫੱਬ ਗਿਆ ਨਾ। ਅੱਗੇ ਵੇਖ ਤੇ ਹੁਣ ਵੇਖ, ਇਹਨੇ ਉਂਝ ਹੀ ਜਲੂਸ ਕੱਢਦਾ ਉਂਝ ਹੀ।
ਹੂੰ। ਹੂੰ।
ਐਦਾਂ ਠੀਕ ਹੈ ਨਾ ਆਹ ਕੰਨ ਜਿਹਾ?
ਕਰਨ ਦੀ ਲੋੜ ਹੀ ਨਹੀਂ ਆ। ਤੇਰਾ ਫੋਨ ਆ ਗਿਆ ਹੀ ਫੇਰ। ਚੱਲ ਪਾ, ਚੱਲ ਪਾ ਭਰਾਵਾ, ਬਹੁਤ ਸੋਹਣਾ, ਬਹੁਤ
ਓਕੇ। ਆਹੋ।
ਮਾੜਾ ਜਿਹਾ ਲਾਉਣਾ, ਮਾੜਾ ਬੁੱਲ੍ਹਾਂ ਨੂੰ ਹੀ ਲਾਉਣਾ। ਤੂੰ ਵੇ ਤੇਲ ਡੋਲਦਾ ਰਹਿਣਾ, ਮੈਂ ਸਿੱਧਾ ਰੱਖ ਕੇ ਚਲੀ ਤੇ ਨਖਰੇ ਹੀ ਬੜੇ ਕਰਦਾ ਏ।
ਊਠ ਦੇ ਕੰਨ 'ਚ ਜਾ ਕੇ ਆਂਦਾ ਕੁੱਲੜ।
ਕੌਣ ਆਂਦਾ? ਕੌਣ ਆਂਦਾ?
ਵੀਡੀਓ ਵਿੱਚ।
ਚੱਲ ਗਏ।
ਕੁੜੇ ਆਵੇ ਇੱਧਰ ਕੱਲੇ ਨੂੰ ਨਾ ਜਿਹਾ ਕਲਾਈ ਜਾਂਦਾ, ਨੰਬਰ ਨਾ ਖੁੱਲੇ ਨਾ ਹੋਰ।
ਅੱਛਾ, ਕੱਲਾ ਆਂਦੇ ਨੂੰ ਨਾ ਸਿੱਧਾ ਵਾ।
ਸਿੱਧਾ।
ਬਾਲਾ ਹੀ ਸਿੱਧਾ ਉਦਾਂ।
ਇਹਦਾ ਘਰ ਵਾਲਾ ਵੀ ਸਿੱਧਾ ਹੀ ਆ। ਸਿੱਧੇ ਤੇ ਵਿਆਹੀ ਗਈ ਵਿਚਾਰੀ ਹਨਾ। ਉਦੋਂ ਵੇਖ ਚੱਜਦਾ ਲੈਂਦੀ ਕੋ ਆਪੇ ਵੇਖਿਆ ਵੀ ਕਿਸੇ ਕੰਮ ਦਾ ਨਹੀਂ। ਜੇ ਕਿਤੇ ਸਾਨੂੰ ਆਪਸ਼ਨ ਮਿਲ ਜਾਂਦੀ ਨਾ, ਅਸੀਂ ਵੰਨ ਸਵੰਨਾ ਲੱਭਣਾ ਸੀ ਕਿਤੇ।
ਆਪਸ਼ਨ ਕੀ ਮਿਲਣੀ, ਗੱਲ ਉਹ ਨਹੀਂ ਸੀ, ਇਹ ਪਹਿਲਾਂ ਬੰਦਾ ਬੜਾ ਸੀ ਨਾ ਤੇ ਮੈਨੂੰ ਕੀ ਪਤਾ ਸੀ।
ਤੈਨੂੰ ਤੇ ਰੰਜ ਫੁੱਲੀਆਂ ਪਾਉਂਦੇ ਹੁੰਦੇ ਨਾ, ਤੈਨੂੰ ਪਤਾ ਫੋਨਾਂ ਦੇ।
ਹਾਂ, ਤੇ ਮੈਨੂੰ ਨਹੀਂ ਨਾ ਪਤਾ ਵੀ ਆਹ ਚੀਜ਼ ਆ, ਮੈਂ ਰਹਿ ਗਈ ਭੋਲੀ।
ਆਹੋ ਤੈਨੂੰ ਹੈਂ।
ਤੇ ਮਾਮੇ ਤੇ ਰਾਇਆ ਮਾਮਾ ਵੀ ਏਦਾਂ ਹੀ ਆ।
ਹੁਣ ਲੋਕਾਂ ਦੀਆਂ ਕੁੜੀਆਂ ਨੂੰ ਫੁੱਲੀਆਂ ਪਾਉਂਦੇ ਤੇ ਜਦੋਂ ਘਰੇ ਆ ਗਈ।
ਮੈਂ ਮੈਂ ਕਹਿੰਦਾ ਵਾ ਰਾਇਆ ਮਾਮਾ ਵੀ ਏਦਾਂ ਹੀ ਆ।
ਹਾਂ ਹਾਂ,
ਹੁਣ ਤੇ ਐ ਅੰਗਰੇਜ਼ੀ ਚ ਮੈਸੇਜ ਕਰਾਉਂਦਾ ਲੋਕਾਂ ਕੋਲ, ਤੇ ਜਦੋਂ ਪਤਾ ਲੱਗਾ ਇਹ ਅਨਪੜ੍ਹ ਆ।
ਜਦੋਂ ਜਦੋਂ ਉਹਨੂੰ ਪਤਾ ਲੱਗਾ 12 ਪੜਿਆ ਪਰ ਕਿਸੇ ਕੰਮ ਦਾ ਨਹੀਂ ਪੜਿਆ, ਫਿਰ ਪਤਾ ਲੱਗਣਾ ਅਗਲੀ ਨੂੰ ਵੀ ਵਾਕਿਆ ਸਹੀ ਗੱਲ ਈ। ਚੱਲ ਪਾ, ਉਹ ਤੁਰ ਪਿਆ ਹੀ, ਆ ਗਿਆ ਹੀ ਮਗਰ। ਉਹ ਦੋ ਵੀ ਮੈਸੇਜ, ਇਹ ਵੀ ਮੈਸੇਜਾਂ ਤੇ ਪੱਟੀ ਗਈ।
ਚੱਲਿਆ ਜੇ ਮੈਂ।
ਆਇਆ, ਚੱਲ ਗਏ ਹੁਣ।
ਆ ਕਰਨਾ ਨਾਲ ਫੋਨ।
ਤੇਰੇ ਪਿੱਛੇ ਬੁਲਟ ਆ, ਤੂੰ ਫੜ ਲੈਣਾ ਬੁਲਟ ਤੇ ਗੇੜੇ ਮਾਰਦਾ।
ਚੱਲ ਬੁਲਟ।
ਹਾਂ।
ਤੇਰੀ ਬਣਾਉਣੀ ਆ, ਤਾਈਓ ਤੇ ਔਨ ਕੀਤਾ ਮੈਂ, ਤਾਈਓ ਤਿਆਰ ਰੱਖਿਆ ਨਾ, ਐ ਨਹੀਂ ਨਾ ਕੀਤਾ ਮੈਂ। ਕੀ ਆਂਦੀ, ਕਿੱਥੇ ਆ ਗਈ ਆ?
ਨਹੀਂ ਬੋਲਣਾ ਨਹੀਂ।
ਕਿੱਥੇ ਆ ਗਈ ਆ?
ਚਲੋ ਪਾਏ ਟੰਕੜੇ ਪਾਏ ਉਹ ਸੋਹਣੇ ਬਾਰੀਆਂ ਜੋ ਜਾਣਾ ਤੇ ਘੜੀ ਘੜੀ ਆ ਤੇ ਚਲੋ।
ਆਵੇ ਆ ਗਈ।
ਆਹ ਬਾਰੀਆਂ 'ਚ ਕੱਢ ਕੇ ਪਾਓ, ਚਲੋ।
ਆਹੋ, ਉਹਨਾਂ ਨੇ ਸੋਹਣੇ ਸੂਟ ਪਾਏ, ਤੁਹਾਨੂੰ ਕੋਈ ਹੜ ਸੋਚਦੀ ਨਹੀਂ ਕਿਹੜਾ ਲਈਏ ਤੇ ਕਿਹੜਾ ਛੱਡ ਕੇ।
ਔੜ ਦੀ ਸੋਚਦੀ ਨੀ, ਨਿਗਾਹ ਨੀ ਟਿਕਦੀ। ਜੇ ਨਿਗਾਹ ਟਿਕਦੀ ਤੇ ਫਿਰ ਸਮਝ ਲਾ ਆ ਗਿਆ।
ਇੱਕ ਦਿਨ ਨੇ ਟਕਾਉਂਦੀਆਂ।
ਜਿਹੜੀ ਚੀਜ਼ ਤੇ ਇੱਕ ਵਾਰੀ ਨਿਗਾਹ ਟਿਕ ਜੇ ਨਾ ਤੇ ਬਸ ਉਹ ਭਾਵੇਂ ਸਾਰੇ ਸੂਟ ਨਾ ਕੋਈ ਨਾ ਵੇਖੋ, ਆਹ ਗੱਲ ਹੁੰਦੀ ਹੈ।
ਤਾਂ ਚੜ ਕੇ ਤੇ ਆਪ ਕੱਢ ਕੇ ਵੇਖ ਲਾ, ਨਹੀਂ ਤੇ।
ਬਸ ਪਿਛਲੀ ਵਾਰ ਇਹ ਮੈਨੂੰ ਬੰਸੋ ਆਂਦਾ ਯਾਰ ਕਿ ਤੂੰ ਬੰਸੋ ਆਨੀ ਆ, ਤੁਸੀਂ ਮੇਰਾ ਨਾਂ ਹੀ ਬੰਸੋ ਪਾਤਾ।
ਆਹੋ, ਤੁਸੀਂ ਨਾ ਹੀ ਸਾਡਾ ਬੰਸੋ ਪਾਤਾ। ਹਰਜੀਤ ਚਾਚੀ ਦਾ ਇੱਥੇ ਨੰਬਰ ਹੈਗਾ?
ਤਾਂ ਚੁੱਕ।
ਨਹੀਂ, ਗੀਤੂ ਚਾਚੇ ਦਾ।
ਅੱਛਾ, ਸੋਹਣਾ ਜਿਹਾ ਬੜਾ ਨਾ ਤੂੰ, ਸੋਹਣਾ ਬੜਾ। ਅੱਛਾ ਅੱਛਾ, ਮੈਂ ਆਂਦਾ ਖਾਣੀ ਮੇਰੀ ਨਾ ਵੀਡੀਓ ਬਣਾਈ, ਮੈਂ ਸੋਹਣਾ ਜਿਹਾ ਬੜਾ।
ਆਹ ਕਹਿਣ ਦਿਆ ਵਾ।
ਅੱਛਾ,
ਅੱਛਾ ਠੀਕ। ਅੱਛਾ ਠੀਕ ਆ।
ਆਹੋ ਸਹੀ ਗੱਲ ਆ।
ਕਿ ਮੇਰੀ ਵੀ ਬੰਨ ਹੀ ਦਈ ਆ।
ਨਹੀਂ, ਇਹ ਨਹੀਂ ਸਾਡੀ ਭੈਣ।
ਕਿ ਬੰਨ ਹੀ ਦਈ ਆ। ਤੂੰ ਜਿਹਨੂੰ ਮਰਜ਼ੀ ਭੈਣ ਬਣਾ ਦੇ ਹੁਣ ਸਾਡੀ।
ਜਾ ਨੀ, ਉਹ ਵੈ ਵਿਚਾਰੀ ਆਈ ਹੋਊਗੀ ਦੱਸ ਤੇ। ਕਿਉਂ ਆ ਜਾਂਦੀ ਆ ਤੇ ਦੱਸ ਹੁਣ ਹੱਦ ਹੋਈ ਆ। ਸੂਟ ਵੇਚਣਾ ਕਿ ਨਹੀਂ ਵੇਚਣਾ ਤੂੰ ਇੱਕ ਅੱਧਾ? ਆਹੋ ਤੇ ਫੇਰ
ਨਹੀਂ,
ਅਸੀਂ ਲੈਣ ਦੇ ਹੀ ਕਿ ਕਹੀਆਂ ਤੂੰ ਸੱਤ ਅੱਠ ਆਪਦੇ ਕੋਲੋਂ ਦੇਣੇ ਤੇ ਦੇ ਦੇ।
ਸਰਿਆਲੀ ਦੇ ਆਈ ਨਾਲ। ਉਹਦੀ ਤੇ ਅੱਜ ਚੱਪਲ ਲਾ ਗਏ।
ਮਾਮੇ ਨੂੰ ਪੁੱਛ ਲੈ ਜੇ ਚਾਰ ਪੰਜ ਉਦਾਂ ਦੇਣੇ ਤੇ ਅਸੀਂ ਤੇ ਇੱਕ ਇੱਕ ਲੈਣ ਆਏ ਆ ਘਰੋਂ।
ਕਿੱਦਾਂ ਗਲ ਚ ਪਾਇਆ ਇਹਨੇ ਕਿ ਮੇਰੇ ਨਾਲ।
ਇਹ ਜਿਹੜਾ ਕੱਪੜਾ ਵਿਖਾਉਂਦੀ ਉਹ
ਕੰਮ ਹੀ ਥੋੜਾ ਜਿਹਾ ਮੰਮੀ ਤੱਕ ਤੇ ਮੈਂ ਚੋਲੇ ਖਾਂ ਤੇ ਉਹਨੂੰ ਪੁੱਛਣਾ ਸੀ।
ਅੱਛਾ।
ਆਈ ਨਹੀਂ ਆ।
ਹਾਏ ਭੈਣਾ, ਉਹ ਤੇ ਆਈ ਨਹੀਂ।
ਵੇਖ ਲਾ, ਵੇਖ ਲਾ ਜੇ ਮੰਮੀ ਨੇ ਆ ਕੰਦਾ ਤੂੰ ਕਿਹਨੂੰ ਲਾਉਂਦੀ ਆ?
ਤੂੰ ਮੈਨੂੰ ਨੰਬਰ ਦੇਂਗੀ ਤੂੰ ਚਾਚੇ ਦਾ?
ਗੱਲਾਂ ਬਾਤਾਂ।
ਹਾਂ, ਬਿਲਕੁਲ।
ਅੱਛਾ ਜੀ, ਹੋਰ ਕੁਝ?
ਚੱਲ ਮੈਂ ਤਿਆਰ ਨਹੀਂ ਹੋਣੀ।
ਹੁਣ ਤੇ ਟਾਈਮ ਹੀ ਗਿਆ।
ਆਲੂ ਲਿਆ ਦੇ ਭਰਾ ਇੱਕ ਅੱਧਾ।
ਡੰਡੇ ਬਹੁਤ ਹੋ ਗਏ ਆ।
ਆ ਵੇਖੋ ਜੀ, ਸਬਜ਼ੀ ਚੀਰਨ ਲੱਗੇ ਤੇ ਆਂਢੀਆਂ ਗਵਾਂਢੀਆਂ ਨੇ ਅੱਧਾ ਅੱਧਾ ਕਰਕੇ ਚੀਜ਼ਾਂ ਵੰਡ ਲਈਆਂ। ਉਹਨੇ ਇੱਕ ਆਲੂ ਚੀਰਿਆ ਚ ਅੱਧਾ ਮੈਨੂੰ ਦੇ ਦਿੱਤਾ।
ਆਹੋ, ਮੈਂ ਕਿਹਾ ਚੱਲ ਅੱਧਾ ਤੁਸੀਂ ਪਾ ਲਓ।
ਉਹ ਗਵਾਂਢੀਆਂ ਗਵਾਂਢੀਆਂ ਚ ਹੋਇਆ
ਹਾਂ,
ਹੁਣ ਹਰੀਆਂ ਮਿਰਚਾਂ ਵੀ ਇੱਕ ਇੱਕ ਦੋ ਦੋ ਕਰਕੇ ਕੱਟ
ਬਟਵਾਰਾ ਤੇ ਅੱਧੀ ਅੱਧੀ
ਨਹੀਂ
ਲਈਏ ਨਾ।
ਸਬਜ਼ੀ ਵੰਡ ਲਈ।
ਸਵਾਦ ਲੈ ਆਂਦਾ ਅੱਧੀ ਦੀ ਸਬਜ਼ੀ ਵੰਡ ਲਈ। ਹਰੀਆਂ ਮਿਰਚਾਂ ਤੇ ਵਾਧੂ ਪਈਆਂ ਆਪਣੀਆਂ, ਇੱਥੇ ਵੀ ਪਈਆਂ ਤੇ ਉਹ ਅੰਦਰ ਵੀ ਵਾਧੂ ਪਈਆਂ।
ਆਹੋ। ਹੂੰ।
ਇਹ ਗਵਾਂਢੀਆਂ ਗਵਾਂਢੀਆਂ 'ਚ ਬਟਵਾਰਾ ਹੋਇਆ। ਇਸ ਬਟਵਾਰੇ ਵਿੱਚ ਸਬਜ਼ੀ ਵੰਡੀ ਗਈ, ਜਿਹਦੇ ਵਿੱਚ ਮਟਰ, ਗਾਜਰਾਂ, ਗੋਭੀ, ਆਲੂ ਤੇ ਲਾਲ ਟਮਾਟਰ।
ਹੂੰ। ਪਰ ਸਬਜ਼ੀ ਅਸੀਂ ਅੱਡੋ ਅੱਡ ਧਰੀ, ਇਹ ਨਹੀਂ ਵੀ ਗੋਭੀ ਉਹਨਾਂ ਧਰੀ ਤੇ ਗੋਭੀ ਅਸੀਂ ਧਰ ਲਈ।
ਅਜੇ ਮਿਰਚਾਂ ਦੀ ਵੰਡ ਪੈਣੀ ਬਾਕੀ ਆ।
ਮਿਰਚ ਇਹ ਤੇ ਇਹਦੀ ਵੀ ਢੇਰੀ ਲਾਈਏ।
ਮਿਰਚਾਂ।
ਨਾ।
ਮਿਰਚਾਂ ਨਹੀਂ ਤੇਰੀਆਂ ਆਈਆਂ ਪਈ ਦੂਜੀਆਂ ਅਮਨ,
ਹੂੰ।
ਵਾਧੂ ਮਿਰਚਾਂ ਇੱਥੇ ਕਰਨੀਆਂ।
ਮਿਰਚਾਂ ਤੇਰੀਆਂ ਨਹੀਂ, ਮਿਰਚਾਂ ਸਿਰਫ ਸਾਡੀਆਂ, ਮੰਡੀ ਪੈ ਗਈ।
ਆ ਵੀ ਲੈ ਆਓ।
ਹੁਣ ਧਨੀਆ
ਅੱਛਾ।
ਹੁਣ ਤੇਰੇ 10 ਰੁਪਏ ਪੂਰੇ ਹੋ ਗਏ।
ਵੰਡ ਲਾ ਇੱਥੋਂ।
ਅੱਛਾ, ਤੇ ਕੋਈ ਗੱਲ ਨਹੀਂ, 10 ਰੁਪਈਏ ਤੁਸੀਂ ਰੱਖ ਲਓ, ਫਿਰ ਕਿਹੜੀ ਗੱਲ।
ਹਾਂ। ਹਾਂ ਬਿਲਕੁਲ, ਦਹਾਂ ਦਾ ਚਾਹ ਦਾ ਕੱਪ ਆ ਜਾਂਦਾ।
ਵੇਖ ਲੈ ਦਹਾਂ ਦੀ ਕੋਠੀ ਪਾ ਲਈ ਇਹਨੂੰ ਕਹਿ।
ਲੈ, ਦਹਾਂ ਦਾ ਚਾਹ ਦਾ ਕੱਪ।
ਹਾਂ, ਤੇ
ਇਹ ਦਹਾਂ
ਸਹੀ ਗੱਲ।
ਚਾਹ ਦਾ ਕੱਪ ਵੀ ਅੱਜ ਦਹਾਂ ਦਾ ਤੁਹਾਡੇ ਵੱਲੋਂ ਪੀਤਾ ਨਾ, ਉਹ ਵੀ
ਦਹਾਂ
ਆਹੋ, ਵੀ ਲਿਖ ਲਈ, ਉਹ ਵੀ ਖਾਤੇ 'ਚ ਲਿਖ ਲਈ।
ਕਾਊਂਟ ਕਰ ਲਿਓ। ਆਹੋ, ਵੇਖੀ ਜਾਓ ਕੱਲ ਕਿੰਨੇ
ਜਿਹੜੇ ਆਂਦੇ ਨਾ 10 ਰੁਪਏ,
ਹਾਂ,
ਦੇ ਚੌਲ ਖਾਦੇ ਚਾਚੀ, ਉਹ ਵੀ ਦੱਸ ਦਿਓ।
10 ਰੁਪਏ ਹੀ ਆ, ਆਪਾਂ ਕਹਿ ਦਿੰਦੇ ਨਾ 10 ਰੁਪਏ ਆ,
ਆਹੋ, ਉਹ ਵੀ ਲਿਖ ਲਈ ਵਿੱਚ।
ਕਿੰਨੇ ਦੇ ਚੌਲ ਖਾਦੇ ਆ?
ਆਪਾਂ ਕਹਿ ਦਿੰਦੇ 10 ਰੁਪਏ, ਆਪਾਂ ਕਹਿ ਦਿੰਦੇ ਆ, ਆਪਾਂ ਕਹਿੰਦੇ ਆ ਵੀ 10
ਤੁਸੀਂ ਅੱਜ ਪਿਓ ਮਾਂ ਪੁੱਤਾਂ ਨੇ ਗਜਰੇਲਾ ਖਾਧਾ, ਉਹ ਵੀ ਲਿਖ ਲਓ।
ਹਾਂ।
ਰੁਪਏ ਆ, ਪਰ 10 ਰੁਪਈਆਂ ਦੀ
ਹਮ।
ਨਹੀਂ,
ਕੀ ਅਹਿਮੀਅਤ ਆ? 10 ਰੁਪਈਆਂ ਦੇ ਸ਼ੈਂਪੂ ਆਉਂਦੇ, 10 ਰੁਪਈਆਂ ਦਾ ਚਾਹ ਦਾ ਕੱਪ ਆਉਂਦਾ ਹੈ।
ਸਹੀ ਗੱਲ ਆ। ਸਹੀ ਗੱਲ ਆ।
10 ਰੁਪਈਆਂ ਦੀਆਂ ਮਿਰਚਾਂ ਆ ਜਾਂਦੀਆਂ।
ਨਾ ਕਰ।
10 ਰੁਪਿਆਂ ਨਾਲ ਸਾਰਾ ਟੱਬਰ ਸਿਰ ਨਹਾ ਲੈਂਦਾ।
ਹਾਂ, 10 ਰੁਪਈਆਂ ਦਾ ਸਾਰਾ ਟੱਬਰ ਨਾ।
ਉਹੀ ਤੇ ਗੱਲ ਆ ਤੇ।
ਅੱਛਾ, 10 ਰੁਪਈਆਂ ਦਾ ਤੇਲ ਦੀ ਸ਼ੀਸ਼ੀ ਵੀ ਆ ਜਾਂਦੀ ਏ, ਉਹ ਵੀ ਸਾਰਾ ਟੱਬਰ ਲਾ ਲੈਂਦਾ।
ਹਾਂ, ਇਹ ਵੀ ਗੱਲ ਹੈਗੀ।
ਗੋਭੀ ਵੀ ਦਸਾਂ ਦੀ ਹੁਣ ਤੇ ਹੋ ਗਈ ਆ, ਗੋਭੀ ਵੀ ਆਉਣ ਡੈ ਪਈ ਆ।
ਅੱਛਾ, 10 ਰੁਪਈਆਂ ਦਾ 100 ਵਾਟ ਦਾ ਬਲਬ ਵੀ ਆ ਜਾਂਦਾ ਜੇ।
ਲਾਟੂ
ਉਹੀ ਤੇ ਗੱਲ। ਹੋਏ ਚੁੱਪ।
ਬਲਬ, ਲਾਟੂ ਬਲਬ ਜਗਦਾ ਵਾ ਤੇ।
ਹਾਂ, 10 ਰੁਪਈਆਂ ਦੇ ਵੇਖੋ ਕਿੰਨਾ ਕੁਛ ਆਇਆ। ਆਪਾਂ ਨੇ 10 ਰੁਪਈਏ ਹੀ ਆ, 10 ਰੁਪਈਏ ਕੀ ਆ?
ਸਹੀ ਗੱਲ, ਵਾਕਈ 10 ਰੁਪਏ ਵੀ ਬੜੀ ਵੱਡੀ ਚੀਜ਼ ਆ ਇੱਕ ਵਾਰੀ।
10 ਰੁਪਈਆਂ ਦੇ ਵਿੱਚ ਬੜੀ ਆਪਾਂ
ਅਹੇ ਨਾ ਹੁਣ ਕੋਲ ਤੇ ਤਾਂ ਵੀ ਆਖੀਦਾ ਵਾ 10 ਰੁਪਈਏ ਨਾ ਲੱਭਣ ਰੋਣਾ ਪਿਆ ਹੁੰਦਾ ਵੀ ਆਏ 10 ਵੀ ਨਹੀਂ ਹੈਗੇ
ਆ ਰੋਣਾ ਪਿਆ ਹੁੰਦਾ, ਸਹੀ ਗੱਲ ਈ।
ਆਖੀ ਦਾ ਅੱਜ ਤਾਂ 10 ਰੁਪਈਏ ਜੇਬ 'ਚ ਹੀ ਨਹੀਂ ਹੈਗੇ,
ਅੱਜ। ਆਹੋ, 10 ਰੁਪਈਏ ਜੇਬ 'ਚ ਹੀ ਨਹੀਂ ਹੈਗੇ, ਸਹੀ ਗੱਲ ਆ।
10 ਰੁਪਏ ਜ਼ਹਿਰ ਖਾਣ ਨੂੰ ਨਹੀਂ ਹੈਗੇ।
ਤੇ ਅੱਜ ਸੋਚਣਾ 10 ਰੁਪਈਏ ਮੇਰੀ ਜੇਬ 'ਚ ਹੈਗੇ ਆ।
ਹੂੰ, ਜ਼ਹਿਰ ਖਾਨ। ਹੂੰ।
ਅਮਨ ਦੇ ਸਾਹਮਣੇ ਕਰਦਾ ਹੀ।
ਕੋਈ ਨੀ, ਸਾਂਭ ਲਓ, ਫਿਰ ਕਿਹੜੀ ਗੱਲ ਆ।
ਹੈਂ, ਤੇ 10 ਰੁਪਈਆਂ ਦੀ ਬੜੀ ਅਹਿਮੀਅਤ ਹੈ ਜੇ ਆਖੀਏ।
ਹਾਂ,
ਦਹਾਂ ਨਾਲ ਤੁਸੀਂ ਰਾਜੇ ਬਣ ਜਾਣਾ ਕਿ ਮੈਂ ਬਣ ਜਾਣਾ ਪਰਾਣਾ।
ਸਹੀ ਗੱਲ।
ਲੈ ਰਾਜੇ, ਸਾਰੇ ਟੱਬਰ ਨੇ ਢਿੱਡ ਭਰ ਲਿਆ ਤੇ ਅਜੇ ਰਾਜੇ ਬਣ ਜਾਣਾ।
ਅੱਛਾ।
ਦਹਾਂ ਦੀ ਤੇਰੀ ਗੋਭੀ ਆਈ ਤੇ ਅਜੇ ਰਾਜੇ ਬਣ।
ਅੱਛਾ, ਤੇ ਦਹਾਂ ਦੇ ਮੰਨ ਲਾ ਆਲੂ ਪਾ ਲਏ।
ਹੈਂ,
ਹਾਂ, 50 60 ਨੂੰ ਪਹੁੰਚ ਹੀ ਜਾਣਾ ਵਾ।
ਜਿਹੜਾ ਰਾਜਾ ਵਾ, ਜਿਹੜਾ ਰਾਜਾ ਵਾ ਉਹ ਵੀ ਤੇ ਰੋਟੀ ਖਾ ਕੇ ਸੌਂਦਾ
ਉਹ ਗੱਡੀ ਚਲਾਉਂਦਾ।
ਉਹਨੇ ਵੀ 10-10 ਰੁਪਏ ਜੋੜ ਕੇ ਰਾਜਾ ਬਣਿਆ।
ਨਾ, ਉਹਨੇ ਵੀ ਦਹਾਂ ਦੀ ਰੋਟੀ ਖਾਣੀ ਹੈ ਨਾ, ਤੇ ਦਹਾਂ ਦਾ ਢਿੱਡ ਜਿਹੜਾ ਉਹ ਰਾਜੇ ਦਾ ਵੀ ਭਰ ਗਿਆ ਤੇ ਦਹਾਂ ਦਾ ਭਿਖਾਰੀ ਦਾ ਵੀ ਭਰ ਗਿਆ।
ਹੂੰ।
ਤੇ ਰਾਜੇ ਮਾਮੇ ਨੇ
ਤੇ ਅਜੇ ਆਂਦੇ 10 ਰੁਪਈਏ ਹੀ ਆ, ਅਜੇ ਆਂਦੇ 10 ਰੁਪਈਏ ਹੀ ਆ।
ਸੋਚ ਬੜੀ ਵੱਡੀ ਮੇਰੇ ਘਰ ਵਾਲੇ ਦੀ। ਉੱਚੀ ਸੋਚ ਮੇਰੀ ਕਹਿ।
ਆਹੋ, ਬਹੁਤ ਜ਼ਿਆਦਾ ਉੱਚੀ ਹੈ।
ਨਹੀਂ ਨਹੀਂ, ਉੱਚੀ ਸੋਚ ਨਹੀਂ, ਗੱਲ ਕਰਦੇ ਆ।
ਹਾਂ,
ਇਹ ਗੱਲ ਵੇਖੀਏ ਤੇ 10 ਰੁਪਈਏ ਦੇ ਵੇਖੀਏ ਤੇ ਕਿੰਨੀ ਅਹਿਮੀਅਤ ਆ ਦਹਾਂ ਦੀ
ਦਹਾਂ ਦਹਾਂ ਨਾਲ 50 ਬਣ ਜਾਂਦਾ।
ਸਹੀ ਗੱਲ।
ਨਾ, ਸਿਰਫ ਦਹਾਂ 'ਚ ਹੀ ਆ।
ਜਿੱਦਾਂ ਅਸੀਂ ਅੱਜ 200-300 ਰੁਪਏ ਬਦਲੇ ਉੱਥੇ ਬੇਇੱਜ਼ਤੀ ਕਰਾ ਕੇ ਤੇ ਫੇਰ ਉੱਥੇ ਗਏ।
ਤੇ ਜਿਹੜਾ 300 ਰੁਪਈਆ ਬਣਿਆ ਉਹ ਵੀ ਥੱਲੇ ਦਹਾਂ ਤੋਂ ਗਿਆ, 10 ਤੋਂ 20, 20 ਤੋਂ।
ਹਨਾ, ਸ਼ਰਮਿੰਦਿਆਂ ਵਾਂਗ। ਹਾਂ, ਮੈਂ ਕਿੰਨਾ ਸੋਚਿਆ ਇਧਰ ਵੀ 400 ਰੁਪਏ ਬਦਲੇ, ਮੈਂ ਸੋਚਿਆ, ਮੈਂ ਕਿਹਾ ਉੱਥੇ ਹੀ ਉਹਨੇ ਘੱਟ ਲੈਣੇ ਆ ਨਾ,
ਹੂੰ,
ਉਹਨੇ ਵੱਧ ਗਏ।
ਇਹਨੇ ਜ਼ਿਆਦਾ ਲੈਣੇ ਆ।
ਤੇ ਉਹਨੇ ਵੱਧ ਗਏ ਤੇ ਉਹ ਕੰਮ ਉੱਥੇ ਹੀ ਮੁੜ ਘੁੜ ਖੋਤੀ ਬੋਹੜ ਥੱਲੇ ਹੀ ਆਈ।
ਉਹ ਕੀ ਕਹਿੰਦੇ ਨੇ, ਮੁੜ ਘੜ ਖੋਤੀ ਮੁੜ ਥੱਲੇ ਹੀ ਆਈ। ਸਹੀ ਗੱਲ ਈ। ਬਾਕੀ ਸਹੀ ਬੰਦਾ ਫਾਇਦਾ ਸੋਚਦਾ ਤੇ ਜਿੰਨਾ ਚਿਰ ਫਾਇਦਾ ਪਰ ਕਿਸਮਤ ਚ ਨਾ ਨਾ।
ਮੇਰੇ ਨਾਲ ਤੇ ਐਂ ਕਰਦਾ ਰਹਿੰਦਾ ਵਾ ਨਾ ਕਿ ਜਿਵੇਂ ਨਿੱਕੀ ਜੀ ਇਹਦੀ ਭੈਣ ਹੁੰਨੀ ਆ, ਨਿੱਕੀ ਜੀ ਇਹਦੀ
ਉਹ ਹੁੰਨੀ ਆ ਮੈਂ। ਜਾ ਪ੍ਰਭ ਤੋਂ ਗੰਢੇ ਵੀ ਲੈ ਆਉਣਾ।
ਚੱਲ ਚੱਲ।
ਭੈਣ ਹੁੰਨੀ ਆ।
ਦੋ ਤਿੰਨ ਗੰਢੇ ਲੈ ਆ ਇੱਥੋਂ ਫੜ ਕੇ।
ਲਓ ਗਾਇਸ, ਟਾਈਮ ਹੋ ਗਿਆ ਹੈ ਸ਼ਾਮ ਦਾ 6:30 ਵਜੇ ਦਾ ਤੇ ਮੈਂ ਆ ਗਈ ਕਿਚਨ 'ਚ। ਤੇ ਅੱਜ ਸਵੇਰ ਦੇ ਅਸੀਂ ਮਾਂ ਪੁੱਤ ਨਾ ਬਸ ਸ਼ਾਪਿੰਗ ਦੇ ਚੱਕਰ ਦੇ ਵਿੱਚ ਭੁੱਖੇ ਹੀ ਤੁਰੇ ਫਿਰਦੇ ਆ ਤੇ ਉੱਥੋਂ ਵੀ ਕੁਝ ਖਾ ਕੇ ਨਹੀਂ ਆਏ ਤੇ ਹੁਣ ਲੱਗੀ ਬਹੁਤ ਹੀ ਜ਼ਿਆਦਾ ਭੁੱਖ ਤੇ ਮੈਂ ਜਲਦੀ ਜਲਦੀ ਇੱਕ ਸਾਈਡ ਤੇ ਬਣਾਈ ਆ ਸਬਜ਼ੀ ਤੇ ਨਾਲ ਗੁੰਨਿਆ ਆਟਾ ਤੇ ਹੁਣ ਜਲਦੀ ਜਲਦੀ ਆਪਾਂ ਬਣਾ ਰਹੇ ਹਾਂ ਰੋਟੀ ਤੇ ਖਾਵਾਂਗੇ। ਅੱਜ ਨਾ ਸੂਟ ਲੈਣ ਜਾਵਾਂ ਤੇ ਮੈਂ ਬਹੁਤ ਹੀ ਖੱਜਲ ਖੁਆਰ ਹੁੰਦੀ ਆ ਤੇ ਬਹੁਤ ਹੀ ਜ਼ਿਆਦਾ ਖੱਜਲ ਖੁਆਰ ਹੋ ਕੇ ਮੈਨੂੰ ਕੋਈ ਸੂਟ ਨਹੀਂ ਮਿਲਿਆ। ਫਿਰ ਮੈਂ ਨਾ ਇੱਕ ਸੂਟ ਲੈ ਕੇ ਆਈ ਆ ਤੇ ਉਹਦੇ ਤੇ ਮੈਂ ਹੁਣ ਵਰਕ ਕਰਵਾਉਣਾ ਵਾ, ਵਰਕ ਕਰਨਾ ਦੇ ਕੇ ਆਉਣਾ ਸਵੇਰੇ। ਪਹਿਲਾਂ ਵਰਕ ਕਰਵਾਉਣ ਵਾਸਤੇ ਜਿਹਦੇ ਤੋਂ ਵੀ ਪੁੱਛਾਂ ਉਹ ਕਰਨ ਟਾਈਮ ਥੋੜ੍ਹਾ ਵਾ, ਥੋੜ੍ਹੇ ਦਿਨ ਆ, ਇਸ ਕਰਕੇ ਨਿਕਲਣਾ ਨਹੀਂ ਕਿਉਂਕਿ ਮੈਨੂੰ ਚਾਹੀਦਾ ਸੀਗਾ ਫਰਾਈਡੇ ਤੱਕ ਤੇ ਅੱਜ ਹੈਗਾ ਸੰਡੇ। ਤੇ ਉਹ ਜਿਹਦੇ ਤੋਂ ਪੁੱਛੀ ਉਹ ਕਹਿੰਦਾ ਕਿ ਨਹੀਂ ਅਜੇ ਨਹੀਂ ਮਿਲਣਾ, ਅਜੇ ਐਡੀ ਛੇਤੀ ਨਹੀਂ ਮਿਲ ਸਕਦਾ, ਐਡੀ ਛੇਤੀ ਨਹੀਂ ਮਿਲ ਸਕਦਾ। ਤੇ ਬੜੇ ਸੱਚੀ ਮੈਨੂੰ ਟੈਨਸ਼ਨ ਤੋਂ ਬਾਅਦ ਹੁਣ ਫਾਈਨਲੀ ਇੱਕ ਵਰਕਰ ਦੀਦੀ ਮਿਲ ਗਏ ਆ ਤੇ ਉਹਨਾਂ ਤੋਂ ਮੈਂ ਸੂਟ ਜਿਹੜਾ ਵਾ ਵਰਕ ਕਰਵਾਉਣਾ ਸਵੇਰੇ ਦੇ ਕੇ ਆਉਂਗੀ ਤੇ ਉਹ ਕਹਿੰਦੇ ਆ ਕਿ ਮੈਂ ਤੁਹਾਨੂੰ ਵੀਰਵਾਰ ਦੇ ਦੂੰਗੀ ਸ਼ਾਮ ਤੱਕ, ਤੇ ਜੇ ਮਿਲ ਜੂਗਾ ਤੇ ਚਲੋ ਵਧੀਆ ਹੀ ਹੋ ਜੂਗਾ ਤੇ ਫੇਰ ਹੀ ਜਿਹੜਾ ਮੇਰਾ ਸੂਟ ਜਿਹੜਾ ਸਟਿਚ ਹੋਣਾ ਵਾ, ਕਿਉਂਕਿ ਸਟਿਚ ਵੀ ਖੁਦ ਕਰਨਾ ਪੈਣਾ ਵਾ ਤੇ ਆਪ ਹੀ ਕਰਦੀ ਆ ਮੈਂ, ਤੇ ਉਹਦਾ ਕਰਕੇ ਫਿਰ ਇਹ ਹੁੰਦਾ ਕਿ ਟਾਈਮ ਤੁਹਾਨੂੰ ਪਤਾ ਸਟਿਚਿੰਗ ਤੇ ਵੀ ਲੱਗਣਾ ਤੇ ਇਸ ਕਰਕੇ ਫਿਰ ਜਦੋਂ ਵੀ ਆਹ ਜਿਹੜੇ ਵਿਆਹ ਹੁੰਦੇ ਆ ਨਾ, ਇਹ ਵਿਆਹਾਂ ਵਾਲਿਆਂ ਦਾ ਇਹ ਪੰਗਾ ਕਿ ਲੋਕੀ ਨਾ ਹੁਣ ਪਤਾ ਨਹੀਂ ਕੀ ਗੱਲ ਹੈ ਕਿ ਸਿਰਫ ਟਾਈਮ ਦੀ ਟਾਈਮ ਹੀ ਅਗਲੇ ਨੂੰ ਦੱਸ ਦਿੰਦੇ 10 ਕੁ ਦਿਨ ਪਹਿਲਾਂ ਕਿ ਤੁਹਾਨੂੰ ਵਿਆਹ ਜ਼ਰੂਰ ਆਇਓ। ਤੇ ਜਿਹੜੇ ਬੰਦੇ ਨੇ ਸੂਟ ਲੈਣਾ ਹੁੰਦਾ ਹਨਾ ਤੇ ਕੱਪੜੇ ਬਣਾਉਣੇ ਹੁੰਦੇ ਆ, ਉਹਨੂੰ ਟੈਨਸ਼ਨ ਪਈ ਹੁੰਦੀ ਵਿਆਹ 'ਤੇ। ਤੇ ਭਾਵੇਂ ਆਪਾਂ ਅਗਲੇ ਦੇ ਕੁਛ ਕੀ ਦੇਣਾ ਹੁੰਦਾ ਨਾ, ਘੱਟ ਜੋ ਵੀ ਦੇਣਾ ਹੁੰਦਾ ਚਲੋ ਉਹਦਾ ਨਾਰਮਲੀ ਹੁੰਦਾ ਸ਼ਗਨ, ਤੇ ਜਿਹੜਾ ਸ਼ਗਨ ਦੇ ਨਾਲ ਨਾਲ ਦੇ ਨਾਲ ਆਪਣੇ ਘਰ ਦੇ ਖਰਚੇ ਹੁੰਦੇ ਨਾ ਕਿ ਬੱਚਿਆਂ ਦੇ ਕੱਪੜੇ, ਆਪਣੇ ਕੱਪੜੇ ਨਵੇਂ ਲੈਣੇ ਪੈਂਦੇ ਆ, ਉਹ ਖਰਚ ਜ਼ਿਆਦਾ ਕਰ ਜਾਂਦੇ ਆ। ਤੇ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਨਾਲ ਹੁਣ ਮੈਂ ਫਾਈਨਲੀ ਮੈਨੂੰ ਇੱਕ ਦੀਦੀ ਮਿਲ ਗਏ ਬੁਟੀਕ ਵਾਲੇ, ਜਿਨ੍ਹਾਂ ਨੇ ਕਿਹਾ ਕਿ ਹਾਂ ਤੁਹਾਨੂੰ ਵੀਰਵਾਰ ਮਿਲ ਜੂਗਾ ਸੂਟ ਵਰਕ ਹੋ ਕੇ, ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਹੜਾ ਸੂਟ ਲਿਆਂਦਾ ਤੇ ਕਿੱਦਾਂ ਦਾ ਵਰਕ ਕਰਦੇ। ਹੁਣ ਮੈਨੂੰ ਇਹ ਵੀ ਟੈਨਸ਼ਨ ਪਈ ਆ ਕਿ ਕਿੱਦਾਂ ਦਾ ਵਰਕ ਕਰਨਗੇ, ਜੇ ਵਰਕ ਵਧੀਆ ਕਰਨਗੇ ਤੇ ਫੇਰ ਹੀ ਆ। ਤੇ ਹੁਣ ਆਪਾਂ ਕਹਿੰਦੇ ਹੁੰਦੇ ਨਾ, ਉਹ ਨਾ ਜਿਹੜੇ ਦੀਦੀ ਨੂੰ ਮੈਂ ਹੁਣ ਵਰਕ ਕਰਨਾ ਸੂਟ ਦਿੱਤਾ ਨਾ, ਉਹ ਸਾਨੂੰ ਸ਼ੌਪ ਤੇ ਹੀ ਮਿਲ ਗਏ ਸੀਗੇ। ਸ਼ੌਪ ਤੇ ਹੀ ਅੰਕਲ ਮੈਨੂੰ ਕਹਿੰਦੇ ਕਿ ਤੁਸੀਂ ਇਹਨਾਂ ਤੋਂ ਸੂਟ ਜਿਹੜਾ ਵਾ ਉਹ ਵਰਕ ਕਰਾਓ ਕਿ ਇਹ ਬਹੁਤ ਵਧੀਆ ਕਰਦੇ ਆ। ਤੇ ਮੈਂ ਕਿਹਾ ਨਹੀਂ, ਮੈਂ ਜਦੋਂ ਤੋਂ ਡੇਲੀ ਮਤਲਬ ਕਿ ਜਦੋਂ ਤੋਂ ਮੈਂ ਰੈਗੂਲਰ ਕਰਵਾਉਂਦੀ ਆ ਨਾ, ਅੱਗੇ ਵੀ ਵਰਕ ਮੈਂ ਕਰਵਾਇਆ ਦੀ ਤੋਂ ਮੈਂ ਉਹਨਾਂ ਤੋਂ ਕੀ ਕਰਵਾਉਣਾ ਵਾ। ਤੇ ਉਹਨਾਂ ਤੋਂ ਮੈਂ ਸੂਟ ਲੈ ਆਈ ਫੜ ਕੇ। ਉਹ ਕਹਿੰਦੇ ਤੇ ਅੰਕਲ ਕਹਿੰਦੇ ਨਹੀਂ ਦੇ ਦੇ ਇੱਕ ਵਾਰੀ ਮੇਰੇ ਕਹਿਣ ਤੇ ਦੇ ਕੇ ਵੇਖ, ਸ਼ਾਇਦ ਤੈਨੂੰ ਹਨਾ ਪਸੰਦ ਆ ਜੇ। ਤੇ ਮੈਂ ਲੈ ਆਈ ਸੂਟ। ਜਦੋਂ ਆਣ ਕੇ ਮੈਂ ਉਹ ਵਾਲੀ ਦੀਦੀ ਨੂੰ ਪੁੱਛਿਆ ਕਿ ਤੁਸੀਂ ਮੇਰਾ ਸੂਟ ਮੈਂ ਤੁਹਾਨੂੰ ਵਰਕ ਕਰਨਾ ਦੇਣਾ, ਤਾਂ ਦੀਦੀ ਕਹਿੰਦੇ ਕਿ ਇੰਨੇ ਦਿਨਾਂ 'ਚ ਤੁਹਾਨੂੰ ਮਿਲਣਾ ਹੀ ਨਹੀਂ ਹੈ। ਫਿਰ ਹੁਣ ਮੈਂ ਇੱਕ ਹੋਰ ਬੁਟੀਕ ਤੋਂ ਪੁੱਛਿਆ ਤੇ ਉਹ ਵੀ ਕਹਿੰਦੇ ਇੰਨੇ ਦਿਨਾਂ 'ਚ ਤੁਹਾਨੂੰ ਜਲਦੀ ਇੰਨੀ ਜਲਦੀ ਨਹੀਂ ਮਿਲਣਾ। ਤੇ ਫਿਰ ਜਿਹੜੇ ਅੰਕਲ ਨੇ ਜਿਹੜੀ ਦੀਦੀ ਨੂੰ ਕਿਹਾ ਸੀ ਨਾ, ਤੇ ਫਿਰ ਮੈਂ ਉਹਨਾਂ ਨੂੰ ਕਾਲ ਕੀਤੀ ਤੇ ਉਹ ਕਹਿੰਦੇ ਆ ਕਿ ਹਾਂ ਤੁਸੀਂ ਦੇ ਦਿਓ ਸੁਬਾਹ ਤੇ ਮੈਂ ਤੁਹਾਨੂੰ <laughs> ਦੇ ਦੂੰਗੀ। ਤੇ ਉਹ ਅੱਗੇ ਕਹਿੰਦਾ ਕਿ ਮੁੜ ਕੋੜ ਖੋਤੀ ਬੋਹੜ ਥੱਲੇ ਆਈ, ਜੇ ਮੈਂ ਉਹਨਾਂ ਦੀ ਮੰਨ ਕੇ ਤੇ ਉੱਥੇ ਉਦੋਂ ਹੀ ਉਹਨਾਂ ਨੂੰ ਸੂਟ ਫੜਾ ਆਉਂਦੀ ਤੇ ਫਿਰ ਜਿਹੜਾ ਕਿ ਹਨਾ, ਕਿੰਨਾ ਵਧੀਆ ਹੋਣਾ ਸੀਗਾ। ਤੇ ਪਹਿਲਾਂ ਮੈਂ ਉਹਨਾਂ ਤੋਂ ਸੂਟ ਲੈ ਆਈ, ਫਿਰ ਹੁਣ ਉਹਨਾਂ ਨੂੰ ਮੈਂ ਸਵੇਰੇ ਸੂਟ ਦੇਣ ਜਾਣਾ। ਤੇ ਵੈਸੇ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਪ੍ਰਾਈਸ ਥੋੜ੍ਹਾ ਜਿਹਾ ਜ਼ਿਆਦਾ ਦੱਸਿਆ ਸੀਗਾ, ਤੇ ਇਸ ਕਰਕੇ ਮੈਂ ਉਹਨਾਂ ਤੋਂ ਸੂਟ ਲੈ ਆਈ। ਜਿਹੜੇ ਸਾਡੇ ਮਤਲਬ ਜਿਹਨਾਂ ਤੋਂ ਮੈਂ ਰੈਗੂਲਰ ਸੂਟ ਕਰਵਾਉਂਦੀ ਰਹਿੰਦੀ ਹਾਂ ਵਰਕ, ਅੱਗੇ ਵੀ ਪੱਕੇ ਕਸਟਮਰ ਆ ਜਿਨ੍ਹਾਂ ਦੇ ਆਪਾਂ, ਉਹਨਾਂ ਦੀਦੀ ਨੇ ਮੈਨੂੰ ਰੇਟ ਵਧੀਆ ਦੱਸਿਆ ਸੀਗਾ, ਤੇ ਇਸ ਕਰਕੇ ਮੈਨੂੰ ਇਹ ਸੀਗਾ ਕਿ ਮੈਂ ਉਹਨਾਂ ਨੂੰ ਹੀ ਦੇਵਾਂ। ਤੇ ਪਰ ਉਹ ਕਹਿੰਦੇ ਮੇਰਾ ਟਾਈਮ ਨਹੀਂ ਹੈਗਾ, ਰੇਟ ਤੇ ਉਹਨਾਂ ਰੀਜ਼ਨੇਬਲ ਜਿਹਾ ਦੱਸਿਆ ਸੀਗਾ। ਤੇ ਪ੍ਰਭ, ਰੋਟੀ ਲੈ ਜਾਓ, ਭੁੱਖ ਨਹੀਂ ਲੱਗੀ? ਤੇ ਚਲੋ ਗਾਇਸ, ਹੁਣ ਰੋਟੀ ਖਾਈਏ, ਭੁੱਖ ਢਿੱਡ ਸੱਚੀ ਅੱਜ ਤੇ ਗਾਲਾਂ ਹੀ ਕੱਢਣ ਦਿਆ ਜੇ। ਅੱਜ ਢਿੱਡ ਕਹਿੰਦਾ ਕਿ ਕੀ ਗੱਲ ਆ, ਕਿੱਥੇ ਤੁਰੇ ਫਿਰਦੇ ਰਹਿ ਜੇ। ਉੱਥੇ ਵੀ ਅਸੀਂ ਸੋਚਿਆ ਕੁਝ ਖਾ ਲਾਂਗੇ ਖਾ ਲਾਂਗੇ, ਬਟ ਟਾਈਮ ਹੀ ਨਹੀਂ ਲੱਗਾ। ਸੂਟ ਸਿਲੈਕਟ ਕਰਦਿਆਂ ਆਪਣਾ ਮੈਨੂੰ ਕੁਝ ਨਹੀਂ ਮਿਲਿਆ ਫਿਰ ਵੀ, ਤੇ ਬਹੁਤ ਹੀ ਟਾਈਮ ਲੱਗ ਗਿਆ। ਤੇ ਹੁਣ ਆਪਾਂ ਕਰੀਏ ਰੋਟੀ ਰਾਟੀ ਖਾਈਏ ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ ਕੱਲ ਸਵੇਰੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਬਾਲਣ ਦੇ ਆ, ਬਾਹਰ ਬਾਲੀ ਹੋਈ ਅੱਗ, ਤੇ ਉੱਥੇ ਹੀ ਜਾ ਕੇ ਤੇ ਉੱਥੇ ਹੀ ਰੋਟੀ ਖਾਣੀ ਆ। ਤੇ ਮਿਲਦੇ ਆ ਤੁਹਾਨੂੰ ਫਿਰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਦ ਤੱਕ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। Bye bye.